ਤੇ ਜੇ ਸਾਡੀ
ਜੇ ਇੱਕ ਬੰਦਾ ਬੈਗ ਭਰ ਭਰ ਕੇ ਬੈਂਕ 'ਚੋਂ ਨੋਟ ਲਿਜਾ ਰਿਹਾ ਹੈਗਾ ਤੇ ਬੈਂਕ ਦੇ ਅਧਿਕਾਰੀਆਂ ਨੂੰ ਪਤਾ ਨਹੀਂ ਲੱਗ ਰਿਹਾ ਜਾਂ ਉਹਨਾਂ ਨੇ ਪਤਾ ਲੱਗੇ ਹੋਣ ਦੇ ਬਾਵਜੂਦ ਕਾਰਵਾਈ ਨਹੀਂ ਕੀਤੀ, ਤਾਂ ਮੈਨੂੰ ਇਹ ਲੱਗਦਾ ਕਿ ਜਿਹੜਾ ਐਡਾ ਵੱਡਾ ਫਰਾਡ ਹੋਇਆ ਔਰ ਇੰਨਾ ਲੰਮਾ ਸਮਾਂ ਚੱਲਿਆ ਹੈਗਾ, ਕਿਉਂਕਿ ਬੈਂਕ ਸ਼ਾਮ ਤੱਕ ਸਾਰਾ ਕੁਝ ਵਿਜੀਲੈਂਟ ਕਰ ਲੈਂਦੀ ਆ।
ਇਹਨੇ ਵਿਸ਼ਵਾਸ ਹੀ ਇੰਨਾ ਬਣਾ ਲਿਆ ਜੀ ਸਾਡੇ ਤੇ ਕਿ ਜਦੋਂ ਆਉਂਦਾ ਸੀ ਨਾ ਵੀ, ਜਦੋਂ ਇਹ ਆਉਂਦਾ ਸੀਗਾ ਵੀ ਅਸੀਂ ਜਾਂਦੇ ਸੀਗੇ, ਪਹਿਲਾਂ ਆਪਦੇ ਟੇਬਲ ਤੇ ਬਿਠਾ ਲੈਂਦਾ ਸੀ ਸਾਨੂੰ ਵੀ ਕਿੰਨੀ ਪੇਮੈਂਟ ਚਾਹੀਦੀ ਹੈ, ਆਪਦੇ ਕਾਊਂਟਰ ਚੋਂ ਕੱਢ ਕੇ ਪੇਮੈਂਟ ਦੇ ਦਿੰਦਾ ਸੀ।
ਅੱਛਾ।
ਕੈਸ਼ੀਅਰ ਕੋਲ ਜਾਣ ਹੀ ਨਹੀਂ ਦਿੰਦੇ।
ਜਿਹੜੀ ਲਿਮਿਟ ਹੁੰਦੀ ਸੀ ਉਹਦੇ ਚੋਂ।
ਹਾਂਜੀ, ਲੈਣ ਦੇਣ ਵੀ ਉਹ ਆਪਦੇ ਕੋਲੋਂ ਹੀ ਕਰ ਦਿੰਦਾ ਸੀ।
ਪਰ ਬੈਂਕ ਨੇ ਇੱਕ ਜਿਹੜੀ ਹੈਗੀ ਘੋਰ ਲਾਪਰਵਾਹੀ ਕੀਤੀ ਹੈਗੀ ਉਹਦੀ ਬਦਲੀ ਨਾ ਕਰਕੇ ਜਾਂ ਲੋਕਾਂ ਦੀ ਸਿਫਾਰਿਸ਼ ਕਰਕੇ। ਬੈਂਕ ਜਿਹੜੀ ਉਹ ਲੋਕਾਂ ਨੇ ਨਹੀਂ ਚਲਾਉਣੀ, ਉਹ ਬੈਂਕ ਦੇ ਅਧਿਕਾਰੀਆਂ ਨੇ ਚਲਾਉਣੀ ਹੈਗੀ ਹੈ।
ਤੇ ਸਾਡੇ ਮਨ 'ਚ ਤੇ ਇੱਕ ਮੇਨ ਮੋਟਿਵ Faridkot ਪੁਲਿਸ ਦੇ ਮਨ 'ਚ ਇਹੀ ਸੀ ਕਿ ਇਹ ਲੋਕਾਂ ਦੀ ਮਿਹਨਤ ਦੀ ਕਮਾਈ ਹੈ ਜਿਹੜਾ ਇਹ ਬੰਦਾ ਲੈ ਕੇ ਭੱਜਿਆ ਸੀ, ਤੇ ਉਸ ਇੱਕ ਮੋਟਿਵ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਵਰਿੰਦਾਵਨ।
ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਪੁਲਿਸ ਨੇ ਹਜੇ ਉਹਨਾਂ ਦੇ ਅਧਿਕਾਰੀ ਹੈ ਜਿਹੜੇ ਉਹਨਾਂ ਨੂੰ ਇੰਟਰੋਗੇਟ ਨਹੀਂ ਕੀਤਾ। ਇਸ ਫਰਾਡ ਦੇ ਵਿੱਚ ਬੈਂਕ ਦੇ ਉੱਚ ਅਧਿਕਾਰੀ ਡੈਫੀਨੇਟਲੀ ਸ਼ਾਮਲ ਹੈਗੇ ਆ।
ਵੈਸੇ ਬੈਂਕ ਵਾਲੇ 3 ਸਾਲ ਬਾਅਦ ਟ੍ਰਾਂਸਫਰ ਕਰ ਦਿੰਦੇ, ਜੇ 15 ਸਾਲ ਤੋਂ ਬੈਠਾ ਸੀ, ਬੈਂਕ ਅਧਿਕਾਰੀਆਂ ਦੀ ਵੀ ਕੋਈ ਜਾਂਚ ਕੀਤੀ ਜਾਊ?
ਇਹ ਸਵਾਲ ਜੇ ਤੁਸੀਂ ਬੈਂਕ ਆਫੀਸ਼ੀਅਲਸ ਨੂੰ ਪੁੱਛੋ, I would rather not comment on that.
ਨਹੀਂ, ਪੁਲਿਸ ਇਸ ਮਾਮਲੇ 'ਤੇ ਕਰੂ ਕੁਝ ਕਿ ਨਹੀਂ?
ਨਹੀਂ ਜੀ, that is not for us to say.
ਕੋਈ ਅਮਾਉਂਟ ਸੀਜ਼ ਕੀਤੀ ਗਈ ਜਿਸ ਇਹ ਗੱਲ ਕਲੀਅਰ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਬੈਂਕ ਆ ਜਿਹੜੀ ਉਹ ਸਿਰਫ ਭਰੋਸੇ ਤੇ ਹੁੰਦੀ ਹੈ, ਤੇ ਜੇ ਤੁਸੀਂ ਮਤਲਬ ਐਫਡੀਆਂ ਦੇ ਪੈਸਿਆਂ ਦਾ ਐਂ ਗਬਨ ਹੋਇਆ, ਜਿਹੜੇ ਕੈਸ਼ ਆ ਜਾਂ ਲਿਮਟਾਂ ਦਾ ਇੰਨਾ ਗਬਨ ਹੋਇਆ ਹੈਗਾ, ਇੱਕ ਬੈਂਕ ਅਧਿਕਾਰੀ ਕੋਲ ਬਹੁਤ ਸਾਰੀ ਪਾਵਰ ਹੁੰਦੀ ਹੈ ਤੇ ਤੁਹਾਡੇ ਕੋਲ 50 ਲੱਖ ਦੀ ਐਫਡੀ ਪਈ ਹੋਵੇ, ਉਹ ਤੋੜ ਸਕਦੇ ਹੈਗੇ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਸਾਦਿਕ ਦੀ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ 50 ਕਰੋੜ ਰੁਪਏ ਦੇ ਕਰੀਬ ਦਾ ਘਪਲਾ ਹੁੰਦਾ ਤੇ ਘਪਲਾ ਕਰਨ ਵਾਲਾ ਅਮਿਤ ਢੀਂਗੜਾ ਭਾਵੇਂ ਇਸ ਵੇਲੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਉਸ ਦੇ ਕਈ ਸਾਥੀ ਵੀ ਗ੍ਰਿਫਤਾਰ ਕਰ ਲਏ ਆ, ਪਰ ਇਸ ਮਾਮਲੇ ਦੇ ਵਿੱਚ ਬੈਂਕ ਅਧਿਕਾਰੀਆਂ ਦੀ, ਇਸ ਬੈਂਕ ਨਾਲ ਸੰਬੰਧਿਤ ਅਫਸਰਾਂ ਦੀ ਜਿਹੜੀ ਉਸ ਨਾਲ ਕਥਿਤ ਤੌਰ ਤੇ ਮਿਲੀ ਭੁਗਤ ਸੀ, ਉਸ ਨੂੰ ਜੱਗ ਜ਼ਾਹਰ ਨਹੀਂ ਕੀਤਾ ਜਾ ਰਿਹਾ, ਬਲਕਿ ਲੁਕੋਇਆ ਜਾ ਰਿਹਾ, ਜਾਂਚ ਦੌਰਾਨ ਸਾਹਮਣੇ ਨਹੀਂ ਲਿਆਂਦਾ ਜਾ ਰਿਹਾ। ਜਾਣਕਾਰੀ ਦੇ ਅਨੁਸਾਰ, ਨਿਯਮਾਂ ਅਨੁਸਾਰ ਬੈਂਕ ਦੇ ਵਿੱਚ ਕਿਸੇ ਵੀ ਮੁਲਾਜ਼ਮ ਨੂੰ 3 ਸਾਲ ਤੋਂ ਵੱਧ ਕਿਸੇ ਵੀ ਸੀਟ ਤੇ ਤੇ ਕਿਸੇ ਵੀ ਸਥਾਨ ਤੇ ਨਹੀਂ ਰੱਖਿਆ ਜਾ ਸਕਦਾ, ਪਰ ਪਿਛਲੇ 15 ਸਾਲਾਂ ਤੋਂ ਇਹ ਕਹਿ ਕੇ ਕਿ ਲੋਕਾਂ ਨੇ ਮੰਗ ਕੀਤੀ ਆ, ਲੋਕ ਚਾਹੁੰਦੇ ਆ ਕਿ ਉਹ ਇੱਥੇ ਰਵੇ, ਤੇ ਉਸ ਨੂੰ 15 ਸਾਲਾਂ ਤੋਂ ਇੱਕੋ ਹੀ ਬੈਂਕ ਸਾਦਿਕ ਦੇ ਵਿੱਚ ਰੱਖਿਆ ਹੋਇਆ ਸੀ। ਹੁਣ ਅਮਿਤ ਢੀਂਗੜੇ ਤੇ ਉਸਦੇ ਸਾਥੀਆਂ ਤੋਂ ਇਲਾਵਾ ਜਿਹੜੇ ਬੈਂਕ ਅਧਿਕਾਰੀ ਇਸ ਮਾਮਲੇ ਦੇ ਵਿੱਚ ਕਥਿਤ ਤੌਰ ਤੇ ਸ਼ਾਮਲ ਆ, ਉਹਨਾਂ ਦੀ ਜਾਂਚ ਕਰਕੇ ਸਾਹਮਣੇ ਲਿਆਉਣਾ ਬਹੁਤ ਜ਼ਰੂਰੀ ਹੈ।
ਹਾਲੀ ਸਾਹਿਬ, ਜਿਹੜੀ ਤੁਸੀਂ ਇਹ ਗੱਲ ਕਹੀ ਹੈ SBI bank ਸਾਦਿਕ ਵਾਲੀ ਕਿ ਉਹ 3 ਸਾਲਾਂ ਬਾਅਦ ਬਦਲੀ ਕਰਦੇ ਆ, ਰੈਦਰ ਕਿ ਗੱਲ ਇਸ ਤੋਂ ਵੀ ਅੱਗੇ ਹੈ ਕਿ ਸਪੋਜ਼ ਕਰੋ ਕਿ ਸਾਦਿਕ ਬੈਂਕ ਦੇ ਵਿੱਚ 10 EMPLOYEE ਹੈਗੇ ਆ, ਉਹ ਲਗਾਤਾਰ ਇੱਕੋ ਪੋਸਟ 'ਤੇ ਕੰਮ ਨਹੀਂ ਕਰ ਸਕਦੇ। ਜਿਹੜਾ ਅੱਜ ਕੈਸ਼ੀਅਰ ਆ, ਕੱਲ੍ਹ ਨੂੰ ਮੈਨੇਜਰ ਕੁਰਸੀ 'ਤੇ ਬਹਿੰਦਾ, ਮੈਨੇਜਰ ਦੂਜੀ ਕੁਰਸੀ 'ਤੇ ਬਹਿੰਦਾ, ਉਹਨਾਂ ਦੀ ਸੀਟਾਂ ਲਗਾਤਾਰ ਜਿਹੜੀਆਂ ਹੈਗੀਆਂ ਉਹ ਬਦਲਦੀਆਂ ਰਹਿੰਦੀਆਂ। ਇਹ ਪਤਾ ਲੱਗਾ ਕਿ ਮਿੱਤ ਢੀਂਗੜਾ ਜਿਹੜਾ 15 ਸਾਲ ਲਗਾਤਾਰ ਇੱਕੋ ਪੋਸਟ 'ਤੇ ਕੰਮ ਕਰਦਾ ਰਿਹਾ ਹੈਗਾ ਔਰ ਇਹ ਕਲੇਮ ਕੀਤਾ ਜਾ ਰਿਹਾ ਕਿ ਲੋਕ ਉਹਦੀ ਸਿਫਾਰਸ਼ ਕਰਦੇ ਸੀ। ਮੈਨੂੰ ਇਹ ਲੱਗਦਾ ਕਿ ਲੋਕ ਤਾਂ ਸਿਫਾਰਸ਼ ਕਰਦੇ ਸੀ ਜਾਂ ਨਹੀਂ ਸੀ ਕਰਦੇ, ਇਹ ਤਾਂ ਨਹੀਂ ਪਤਾ ਹੈਗਾ, ਪਰ ਬੈਂਕ ਨੇ ਇੱਕ ਜਿਹੜੀ ਹੈਗੀ ਘੋਰ ਲਾਪਰਵਾਹੀ ਕੀਤੀ ਹੈਗੀ ਉਹਦੀ ਬਦਲੀ ਨਾ ਕਰਕੇ ਜਾਂ ਲੋਕਾਂ ਦੀ ਸਿਫਾਰਸ਼ ਕਰਕੇ। ਬੈਂਕ ਜਿਹੜੀ ਉਹ ਲੋਕਾਂ ਨੇ ਨਹੀਂ ਚਲਾਉਣੀ, ਉਹ ਬੈਂਕ ਦੇ ਅਧਿਕਾਰੀਆਂ ਨੇ ਚਲਾਉਣੀ ਹੈਗੀ ਹੈ। ਉਹ ਦੱਸਣ ਕਿ ਕਿਹੜੇ ਬੰਦੇ ਨੇ ਸਿਫਾਰਸ਼ ਕੀਤੀ ਸੀ ਕਿ ਇਹਦੀ ਬਦਲੀ ਨਾ ਕਰੋ। ਨੈਚੁਰਲੀ ਜਿਹੜਾ ਕੋਆਪਰੇਟਿਵ ਬੰਦਾ ਹੈਗਾ ਉਹਨੂੰ ਕੋਈ ਬਦਲਣਾ ਨਹੀਂ ਚਾਹੁੰਦਾ, ਪਰ ਇਹ ਕੋਈ ਮਤਲਬ ਇਸ ਤਰ੍ਹਾਂ ਦਾ ਕ੍ਰਾਈਟੇਰੀਆ ਨਹੀਂ ਹੈਗਾ ਕਿ ਜਿਹਨੂੰ ਲੋਕ ਚਾਹੁੰਦੇ ਉਹਨੂੰ ਬਦਲਿਆ ਨਾ ਜਾਵੇ। ਸਰਵਿਸ ਰੂਲ 'ਚ ਇਸ ਤਰ੍ਹਾਂ ਦਾ ਕੋਈ ਪ੍ਰੋਵੀਜ਼ਨ ਨਹੀਂ ਹੈਗਾ, ਨਾ ਹੀ ਬੈਂਕ ਇਹ ਕਰ ਸਕਦੀ ਹੈ। ਤੁਸੀਂ ਇਸ ਤੋਂ ਵੱਡੀ ਇੱਕ ਹੋਰ ਗੱਲ ਵੇਖੋਗੇ ਕਿ ਜਿਹੜਾ ਮਿੱਤ ਢੀਂਗੜਾ ਹੈਗਾ ਉਹ ਬੈਂਕ ਦੇ ਵਿੱਚ ਮਤਲਬ ਇੱਕ ਬੰਦਾ ਉਹਨੂੰ 4,57,000 ਸਮਥਿੰਗ ਪੈਸੇ ਦੇ ਕੇ ਜਾਂਦਾ ਹੈ, ਸ਼ਾਮ ਨੂੰ ਉਹ ਪੈਸੇ ਨਾਲ ਘਰੇ ਲੈ ਜਾਂਦਾ ਔਰ ਬੈਂਕ ਨੂੰ ਇਹ ਗੱਲ ਦਾ ਪਤਾ ਨਹੀਂ ਲੱਗਦਾ ਹੈਗਾ। ਉਸੇ ਤਰ੍ਹਾਂ ਫਿਰ ਇੱਕ 5 ਲੱਖ ਦੀ ਅਮਾਊਂਟ ਆਉਂਦੀ ਹੈ, ਉਹ ਵੀ ਉਹ ਘਰੇ ਲੈ ਜਾਂਦਾ, ਪਤਾ ਨਹੀਂ ਲੱਗਦਾ। ਹਾਲਾਂਕਿ ਅਲਸੋ ਬੈਂਕ ਦੇ ਵਿੱਚ ਜਦੋਂ ਵੀ EMPLOYEES ਜਾਂਦੇ ਤਾਂ ਹਰ EMPLOYEES ਦੀ ਇਨਵੈਂਟਰੀ ਹੁੰਦੀ ਹੈ ਕਿ ਅੱਜ ਜਦੋਂ ਘਰੋਂ ਆਇਆ ਉਹਦੇ ਨਾਲ ਕੀ ਕੀ ਹੈਗਾ, ਉਹਦੇ ਪਰਸ 'ਚ ਕਿੰਨੇ ਪੈਸੇ ਹੈਗੇ ਆ। ਰੈਦਰ ਕਿ ਨੋਟ ਦੱਸਣੇ ਪੈਂਦੇ, ਇਨਵੈਂਟਰੀ ਬਣਾਉਣੀ ਪੈਂਦੀ ਹੈ ਕਿ ਮਤਲਬ 100 ਦੇ ਇੰਨੇ ਨੋਟ ਆ, 500 ਦੇ ਨੋਟ ਇੰਨੇ, 2000 ਦੇ ਇੰਨੇ ਹੈਗੇ ਆ। ਜੇ ਇੱਕ ਬੰਦਾ ਬੈਗ ਭਰ ਭਰ ਕੇ ਬੈਂਕ 'ਚੋਂ ਨੋਟ ਲਿਜਾ ਰਿਹਾ ਹੈਗਾ ਤੇ ਬੈਂਕ ਦੇ ਅਧਿਕਾਰੀਆਂ ਨੂੰ ਪਤਾ ਨਹੀਂ ਲੱਗ ਰਿਹਾ ਜਾਂ ਉਹਨਾਂ ਨੇ ਪਤਾ ਲੱਗੇ ਹੋਣ ਦੇ ਬਾਵਜੂਦ ਕਾਰਵਾਈ ਨਹੀਂ ਕੀਤੀ, ਤਾਂ ਮੈਨੂੰ ਇਹ ਲੱਗਦਾ ਕਿ ਜਿਹੜਾ ਐਡਾ ਵੱਡਾ ਫਰਾਡ ਹੋਇਆ ਔਰ ਇੰਨਾ ਲੰਮਾ ਸਮਾਂ ਚੱਲਿਆ ਹੈਗਾ, ਕਿਉਂਕਿ ਬੈਂਕ ਸ਼ਾਮ ਤੱਕ ਸਾਰਾ ਕੁਛ ਵਿਜੀਲੈਂਟ ਕਰ ਲੈਂਦੀ ਆ। ਲਗਭਗ ਇੱਕ ਹਫ਼ਤੇ 'ਚ ਤਿੰਨ ਵਾਰੀ ਸਾਰਾ ਇੱਕ ਦਿਨ ਦਾ ਲੈਣ ਦੇਣ ਚੈੱਕ ਹੁੰਦਾ, ਕਿੱਥੋਂ ਆਇਆ, ਕਿਵੇਂ ਗਿਆ, ਵਾਊਚਰ ਭਰੇ, ਚੈੱਕ ਪ੍ਰੋਪਰ ਪਾਸ ਹੋਏ, ਜਿਹੜਾ ਚੈੱਕ ਦਿੱਤੇ ਸੀ ਗਾਂਹ ਪਾਸ ਹੋਏ ਕਿ ਨਹੀਂ, ਜਾਂ ਜਿਹੜੇ ਅੱਗੋਂ ਆਏ ਸੀ ਉਹ ਹੋਏ ਕਿ ਨਹੀਂ। ਤਾਂ ਮੈਨੂੰ ਇਹ ਲੱਗਦਾ ਕਿ ਜਿਹੜੀ ਪੁਲਿਸ ਆ ਉਹ ਇੱਕ ਖਾਸ ਪਾਸੇ ਇਨਵੈਸਟੀਗੇਸ਼ਨ ਕਰ ਰਹੀ ਹੈਗੀ ਕਿ ਮਿੱਤ ਢੀਂਗੜਾ ਐਂਡ ਅਦਰਸ ਜਿਹੜੇ ਪ੍ਰਾਈਵੇਟ ਬੰਦੇ ਹੈਗੇ ਆ, ਇਹਦੇ ਵਿੱਚ ਬੈਂਕ ਦੇ ਜਿਹੜੇ ਅਧਿਕਾਰੀ ਆ ਉਹ ਡੈਫੀਨੇਟਲੀ ਸ਼ਾਮਲ ਹੈਗੇ ਆ। ਉਹ ਇੱਕ ਗੱਲ ਤਾਂ ਇਸ ਤੋਂ ਵੀ ਲੱਗਦਾ ਇਹਨੇ ਕਿ ਆਪਦੇ ਦੋ ਬੰਦੇ ਸਸਪੈਂਡ ਕੀਤੇ ਹੈਗੇ, ਇੱਕ ਮਿੱਤ ਢੀਂਗੜਾ, ਇੱਕ ਸ਼ਾਇਦ ਅਮਨਦੀਪ ਸਿੰਘ ਹੈਗਾ, ਬਾਕੀ ਬੰਦੇ ਟ੍ਰਾਂਸਫਰ ਕਰਤੇ ਹੈਗੇ ਆ। ਔਰ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਪੁਲਿਸ ਨੇ ਹਜੇ ਉਹਨਾਂ ਦੇ ਅਧਿਕਾਰੀ ਹੈ ਜਿਹੜੇ ਉਹਨਾਂ ਨੂੰ ਇੰਟਰੋਗੇਟ ਨਹੀਂ ਕੀਤਾ। ਇਸ ਫਰਾਡ ਦੇ ਵਿੱਚ ਬੈਂਕ ਦੇ ਉੱਚ ਅਧਿਕਾਰੀ ਡੈਫੀਨੇਟਲੀ ਸ਼ਾਮਲ ਹੈਗੇ ਆ। ਇਸੇ ਕਰਕੇ ਬੈਂਕ ਨੇ ਪਹਿਲੀ ਸੱਟੇ ਮੰਨ ਲਿਆ ਹੈਗਾ ਕਿ ਠੱਗੀ ਲੋਕਾਂ ਨਾਲ ਨਹੀਂ ਵੱਜੀ, ਠੱਗੀ ਬੈਂਕ ਨਾਲ ਵੱਜੀ ਹੈਗੀ ਹੈ ਤੇ ਉਹ ਸਾਰੇ ਕਲੇਮ ਆ ਜਿਹੜੇ ਉਹ ਕਲੀਅਰ ਕਰਨਗੇ। ਇਹ ਗੱਲ ਕਲੀਅਰ ਹੋਣੀ ਬਹੁਤ ਜ਼ਰੂਰੀ ਹੈ ਕਿਉਂਕਿ ਬੈਂਕ ਆ ਜਿਹੜੀ ਉਹ ਸਿਰਫ ਭਰੋਸੇ 'ਤੇ ਹੁੰਦੀ ਹੈ ਤੇ ਜੇ ਤੁਸੀਂ ਮਤਲਬ ਐਫਡੀਆਂ ਦੇ ਪੈਸਿਆਂ ਦਾ ਐਂ ਗਬਨ ਹੋਇਆ, ਜਿਹੜੇ ਕੈਸ਼ ਆ ਜਾਂ ਲਿਮਟਾਂ ਦਾ ਇੰਨਾ ਗਬਨ ਹੋਇਆ ਹੈਗਾ, ਇੱਕ ਬੈਂਕ ਅਧਿਕਾਰੀ ਕੋਲ ਬਹੁਤ ਸਾਰੀ ਪਾਵਰ ਹੁੰਦੀ ਹੈ ਕਿ ਤੁਹਾਡੇ ਕੋਲ 50 ਲੱਖ ਦੀ ਐਫਡੀ ਪਈ ਹੋਵੇ, ਉਹ ਤੋੜ ਸਕਦੇ ਹੈਗੇ ਆ, ਉਹਨਾਂ ਨੂੰ ਕੋਈ ਰੋਕ ਟੋਕ, ਜਿਹੜੇ ਮੈਸੇਜ ਉਹਨਾਂ ਨੇ ਬੰਦ ਕਰਤੇ ਹੈਗੇ ਆ। ਤਾਂ ਜੇ ਇਸ ਤਰ੍ਹਾਂ ਸਿਸਟਮ ਰਿਹਾ ਤਾਂ ਜਿਹੜਾ ਬੈਂਕਿੰਗ ਸਿਸਟਮ ਆ ਡੈਫੀਨੇਟਲੀ ਉਹ ਫੇਲ ਹੋਊਗਾ। ਪਹਿਲਾਂ ਹੀ ਬਹੁਤ ਸਾਰੀਆਂ ਬੈਂਕਾਂ ਜਿਹੜੀਆਂ ਹੈਗੀਆਂ ਆਪਣੇ Faridkot ਦੇ ਚਾਰ ਪੰਜ ਬੈਂਕਾਂ 'ਚ ਇਹ ਘੁਟਾਲੇ ਹੋਏ ਆ, ਕੋਆਪਰੇਟਿਵ ਸੁਸਾਇਟੀਆਂ 'ਚ ਹੋਏ ਆ, ਮਲਟੀ ਜਿਹੜੀ ਕੋਆਪਰੇਟਿਵ ਸੁਸਾਇਟੀ ਉਹਨਾਂ 'ਚ ਘੁਟਾਲੇ ਹੋਏ ਆ। ਤਾਂ ਕਿਤੇ ਨਾ ਕਿਤੇ ਬੈਂਕ ਦੇ ਅਧਿਕਾਰੀਆਂ ਦੀ ਲਾਪਰਵਾਹੀ ਜਾਂ ਕਹੋ ਕਿ ਬਹੁਤ ਵੱਡੀ ਲਾਪਰਵਾਹੀ ਨੈਗਲੀਜੈਂਸੀ ਤੇ ਉਹਨਾਂ ਦੀ ਜਿਹੜੀ ਹੈਗੀ ਹੈ ਇਲੀਗਲ ਐਕਟੀਵਿਟੀ ਦੇ ਵਿੱਚ ਹੈਗੀ ਹੈ, ਕਿਉਂਕਿ ਕਿਸੇ ਵੀ ਬੰਦੇ ਨੂੰ 3 ਸਾਲ ਇੱਕ ਪੋਸਟ ਤੇ ਨਹੀਂ ਰੱਖਣਾ। ਜਦੋਂ ਇਹ ਕਾਨੂੰਨ ਬਣਿਆ, ਉਹ ਪਾਰਲੀਮੈਂਟ ਨੇ ਕਾਨੂੰਨ ਬਣਾਇਆ ਹੈਗਾ, ਉਹ ਕਿਸੇ ਬੈਂਕ ਨੇ ਜਾਂ ਕਿਸੇ ਆਫੀਸਰ ਨੇ ਨਹੀਂ ਬਣਾਇਆ, ਉਹਦੇ ਪਿੱਛੇ ਬਹੁਤ ਵੱਡਾ ਰੋਲ ਹੈਗਾ। ਔਰ ਇਹ ਜਿਹੜਾ ਕਾਨੂੰਨ ਆ, ਇਹ ਪੀਅਨ ਤੋਂ ਲੈ ਕੇ ਇਹ ਸੈਸ਼ਨ ਜੱਜ ਤੱਕ ਸਾਰਿਆਂ ਤੇ ਲਾਗੂ ਹੁੰਦਾ ਕਿ 3 ਸਾਲਾਂ ਬਾਅਦ ਉਹਨਾਂ ਦੀ ਬਦਲੀ ਹੋਣੀ ਹੋਣੀ ਹੈ, ਭਾਵੇਂ ਉਹ ਕਿੰਨੇ ਵੀ ਇਮਾਨਦਾਰ ਹੋਣ, ਭਾਵੇਂ ਉਹ ਕਿੰਨੇ ਵੀ ਪਾਪੂਲਰ ਹੋਣ, ਭਾਵੇਂ ਲੋਕਾਂ ਦੀ ਜੋ ਜਿਹੀ ਮਰਜ਼ੀ ਸਿਫਾਰਸ਼ ਹੋਵੇ, 3 ਸਾਲਾਂ ਬਾਅਦ ਉਹ ਇੱਕ ਸਟੇਸ਼ਨ 'ਤੇ ਕੰਮ ਕਰ ਹੀ ਨਹੀਂ ਸਕਦੇ। ਪਰ ਇੱਥੇ 15 ਸਾਲ ਲਗਾਤਾਰ ਕੰਮ ਕੀਤਾ ਔਰ ਉਹਦਾ ਸਿੱਟਾ ਸਾਹਮਣੇ ਆਇਆ, ਔਰ ਜਿਨ੍ਹਾਂ ਨੇ ਬਦਲੀਆਂ ਨਹੀਂ ਕੀਤੀਆਂ ਉਹਨਾਂ ਤੋਂ ਵੀ ਇਸ ਮਾਮਲੇ ਦੀ ਪੁੱਛਗਿੱਛ ਜ਼ਰੂਰ ਹੋਣੀ ਚਾਹੀਦੀ। ਜੇ ਇੱਕ ਬੰਦਾ ਬੈਗ ਭਰ ਭਰ ਕੇ ਬੈਂਕ 'ਚੋਂ ਨੋਟ ਲਿਜਾ ਰਿਹਾ ਹੈਗਾ ਤੇ ਬੈਂਕ ਦੇ ਅਧਿਕਾਰੀਆਂ ਨੂੰ ਪਤਾ ਨਹੀਂ ਲੱਗ ਰਿਹਾ ਜਾਂ ਉਹਨਾਂ ਨੇ ਪਤਾ ਲੱਗੇ ਹੋਣ ਦੇ ਬਾਵਜੂਦ ਕਾਰਵਾਈ ਨਹੀਂ ਕੀਤੀ, ਤਾਂ ਮੈਨੂੰ ਇਹ ਲੱਗਦਾ ਕਿ ਜਿਹੜਾ ਐਡਾ ਵੱਡਾ ਫਰਾਡ ਹੋਇਆ ਔਰ ਇੰਨਾ ਲੰਮਾ ਸਮਾਂ ਚੱਲਿਆ ਹੈਗਾ, ਕਿਉਂਕਿ ਬੈਂਕ ਸ਼ਾਮ ਤੱਕ ਸਾਰਾ ਕੁਝ ਵਿਜੀਲੈਂਟ ਕਰ ਲੈਂਦੀ ਆ।
ਇਹਨੇ ਵਿਸ਼ਵਾਸ ਹੀ ਇੰਨਾ ਬਣਾ ਲਿਆ ਜੀ ਸਾਡੇ ਤੇ ਕਿ ਜਦੋਂ ਆਉਂਦਾ ਸੀ ਨਾ ਵੀ, ਜਦੋਂ ਇਹ ਆਉਂਦਾ ਸੀਗਾ ਵੀ ਅਸੀਂ ਜਾਂਦੇ ਸੀਗੇ, ਪਹਿਲਾਂ ਆਪਦੇ ਟੇਬਲ ਤੇ ਬਿਠਾ ਲੈਂਦਾ ਸੀ ਸਾਨੂੰ ਵੀ ਕਿੰਨੀ ਪੇਮੈਂਟ ਚਾਹੀਦੀ ਹੈ, ਆਪਦੇ ਕਾਊਂਟਰ ਚੋਂ ਕੱਢ ਕੇ ਪੇਮੈਂਟ ਦੇ ਦਿੰਦਾ ਸੀ।
ਅੱਛਾ।
ਕੈਸ਼ੀਅਰ ਕੋਲ ਜਾਣ ਹੀ ਨਹੀਂ ਦਿੰਦਾ।
ਜਿਹੜੀ ਲਿਮਿਟ।